ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਰਹਿਣ ਵਾਲੀ ਹੈ ਜੀ, ਉਹ ਰਹਿਣ ਵਾਲੀ ਆ bharat gas ਨਾਲ ਸੰਬੰਧਿਤ, ਜੋ ਕਿ bharat gas ਵੱਲੋਂ ਹਰ ਸਾਲ ਜਾਂ ਕੁਝ ਟਾਈਮ ਬਾਅਦ ਜਿਹੜੀ ਹੈਗੀ ਹੈ eKYC ਕੀਤੀ ਜਾਂਦੀ ਹੈ। ਜ਼ਿਆਦਾਤਰ ਆਪਾਂ ਨੂੰ ਡੀਲਰਸ਼ਿਪ ਕੋਲ ਜਾ ਕੇ ਹੀ eKYC ਕਰਨੀ ਪੈਂਦੀ ਹੈ, ਪਰ ਕਈ ਵਾਰੀ ਆਪਣੀਆਂ ਮੁਸ਼ਕਲਾਂ ਕੁਛ ਇਸ ਤਰ੍ਹਾਂ ਦੀਆਂ ਹੁੰਦੀਆਂ, ਆਪਾਂ ਨਹੀਂ ਜਾ ਸਕਦੇ ਜਾਂ ਆਪਣਾ ਜਾਣਾ ਕਿਸੇ ਹਿਸਾਬ ਨਾਲ ਸੰਭਵ ਨਹੀਂ ਹੋ ਪਾਉਂਦਾ, ਜਾਂ ਕੋਈ ਵੀਰ ਭਰਾ ਡਿਊਟੀ ਕਰਦਾ, ਜੋਬ ਕਰਦਾ, ਜਿਹੜਾ ਨਹੀਂ ਉੱਥੇ ਡੀਲਰਸ਼ਿਪ 'ਤੇ ਪਹੁੰਚ ਸਕਦਾ, ਉਹਨਾਂ ਲਈ ਇੱਕ ਇਹ ਛੋਟੀ ਜਿਹੀ ਵੀਡੀਓ ਹੈ ਜੀ। ਅਤੇ ਤੁਸੀਂ ਘਰੇ ਬੈਠੇ ਹੀ ਆਪਣੀ eKYC ਜਿਹੜੀ bharat gas ਉਹਦੀ ਕਰ ਸਕਦੇ ਹੋ। ਕਿਸ ਤਰ੍ਹਾਂ ਕਰਨੀ ਹੈ ਦੱਸਦੇ ਹਾਂ ਜੀ ਤੁਹਾਨੂੰ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਮੋਬਾਈਲ ਦੇ ਵਿੱਚ ਦੋ ਐਪਲੀਕੇਸ਼ਨਾਂ ਡਾਊਨਲੋਡ ਕਰਨੀਆਂ ਜ਼ਰੂਰੀ ਹੈ ਜੀ। ਇੱਕ ਤਾਂ ਪਹਿਲੀ ਹੈ ਜਿਹੜੀ ਤੁਸੀਂ ਆਹ ਦੇਖ ਰਹੇ ਹੋ ਜੀ, ਮਾਈ ਜੀਓ ਦੇ ਬਿਲਕੁਲ ਨਾਲ Hello BPCL। ਜਿਹੜੀ Hello BPCL application ਹੈ ਜੀ, ਇਹ ਹੈਗੀ ਹੈ bharat gas ਦੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਇਸ ਨੂੰ ਇੰਸਟਾਲ ਕਰਨਾ ਜੀ, ਚਾਹੇ ਤੁਹਾਡੇ ਕੋਲ ਐਂਡਰਾਇਡ ਫੋਨ ਆ ਚਾਹੇ ਆਈਫੋਨ ਆ ਜੀ, ਤੁਸੀਂ ਸਟੋਰ 'ਤੇ ਜਾ ਕੇ ਇਹਨੂੰ ਡਾਊਨਲੋਡ ਕਰ ਲੈਣਾ ਜੀ। ਉਸ ਤੋਂ ਬਾਅਦ ਜਿਹੜੀ ਦੂਸਰੀ ਐਪਲੀਕੇਸ਼ਨ ਹੈ ਜੀ, ਜਿਹੜੀ ਤੁਹਾਨੂੰ ਆ ਬਿਲਕੁਲ ਇੱਕ ਛੋਟੀ ਜਿਹੀ ਬੰਦੇ ਦੀ ਫੋਟੋ ਵਰਗੀ ਫੋਟੋ ਬਣੀ ਹੋਈ ਹੈ ਜੀ, ਇਹ ਹੈਗੀ ਹੈ ਜੀ ਆਧਾਰ ਫੇਸ RD, ਜਿਹਨੇ ਤੁਹਾਡਾ ਫੇਸ ਆ ਜਿਹੜਾ ਉਹ ਸਕੈਨ ਕਰਨਾ eKYC ਦੇ ਟਾਈਮ 'ਤੇ। ਇਹ ਦੋ ਐਪਲੀਕੇਸ਼ਨਾਂ ਤੁਹਾਡੇ ਕੋਲੇ ਹੋਣੀਆਂ ਜ਼ਰੂਰੀ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਜੀ, ਇਹ ਜਿਹੜੀ Hello BPCL ਦੀ ਐਪਲੀਕੇਸ਼ਨ ਹੈ ਜੀ, ਉਸ ਨੂੰ ਇੰਸਟਾਲ ਕਰਕੇ ਉਸ ਨੂੰ ਤੁਸੀਂ ਰਜਿਸਟ੍ਰੇਸ਼ਨ ਕਰ ਲੈਣੀ ਹੈ ਜੀ ਆਪਦੀ। ਸਾਈਨ ਅਪ ਕਹਿ ਲਓ, ਸਾਈਨ ਇਨ ਕਹਿ ਲਓ, ਉਹ ਤੁਸੀਂ ਪਹਿਲਾਂ ਜ਼ਰੂਰ ਕਰਨਾ ਜੀ। ਜਿਸ ਤਰ੍ਹਾਂ ਵੀ ਤੁਹਾਡੇ ਤੋਂ ਆਪਸ਼ਨਾਂ ਮੰਗੇਗਾ, ਮੈਂ ਜਿੰਨਾ ਕੁ ਤੁਹਾਨੂੰ ਦਿਖਾ ਸਕਦਾ ਤੁਹਾਨੂੰ ਦਿਖਾਊਂਗਾ ਜੀ, ਕਿਉਂਕਿ ਮੇਰੇ ਕੋਲੇ ਪਹਿਲਾਂ ਤੋਂ ਰਜਿਸਟਰ ਕਰ ਚੁੱਕਿਆ ਜੀ ਮੈਂ ਇਹਨੂੰ। ਫਿਰ ਵੀ ਮੈਂ ਇਹਨੂੰ ਸਾਈਨ ਆਊਟ ਕਰਕੇ ਦੁਬਾਰਾ ਤੋਂ ਸਾਈਨ ਇਨ ਕਰਕੇ ਤੁਹਾਨੂੰ ਦਿਖਾਊਂਗਾ ਜੀ ਕਿ ਕਿਸ ਤਰ੍ਹਾਂ ਆਪਾਂ ਸਾਈਨ ਇਨ ਕਰਨਾ ਜੀ। ਅਤੇ ਅਗਰ ਤੁਹਾਨੂੰ ਫਸਟ ਟਾਈਮ ਤੁਸੀਂ ਇਹ ਡਾਊਨਲੋਡ ਕਰਦੇ ਹੋ ਤਾਂ ਕਿਸੇ ਤਰ੍ਹਾਂ ਦਾ ਤੁਹਾਡੇ ਤੋਂ ਤੁਹਾਡੀ ਜੋ ਗੈਸ ਸਿਲੰਡਰ ਦੀ ਪਾਸਬੁੱਕ ਹੈ ਉਹਦਾ ਨੰਬਰ ਜਾਂ ਕੁਛ ਹੋਰ ਮੰਗਦਾ, ਜਿਸ ਤਰ੍ਹਾਂ ਵੀ ਉਹ ਕਹਿੰਦਾ ਐਪਲੀਕੇਸ਼ਨ ਮੰਗਦੀ ਹੈ, ਤੁਸੀਂ ਉਸ ਤਰ੍ਹਾਂ ਉਸ ਨੂੰ ਕਰਕੇ ਅਤੇ ਇਸ ਨੂੰ ਇੱਕ ਵਾਰੀ ਸਾਈਨ ਇਨ ਕਰ ਲੈਣਾ ਜੀ। ਸਾਈਨ ਇਨ ਕਰਨ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣਾ ਜੀ, ਤੁਸੀਂ ਜਦੋਂ ਐਪਲੀਕੇਸ਼ਨ ਖੋਲ੍ਹੋਗੇ ਜੀ ਤਾਂ ਇਸ ਤਰ੍ਹਾਂ ਤੁਹਾਡਾ ਜਿਹੜਾ ਹੈਗਾ ਰਜਿਸਟਰਡ ਮੋਬਾਈਲ ਨੰਬਰ ਦਾ ਆਪਸ਼ਨ ਆਏਗੀ ਜੀ। ਇਸ ਦੇ ਵਿੱਚ ਤੁਸੀਂ ਕੀ ਕਰਨਾ ਜੀ, ਆਪਣਾ ਜਿਹੜਾ ਰਜਿਸਟਰਡ ਮੋਬਾਈਲ ਨੰਬਰ ਹੈ ਉਹ ਤੁਸੀਂ ਇਹਦੇ ਵਿੱਚ ਫੀਡ ਕਰ ਲੈਣਾ ਜੀ। ਮੈਂ ਤੁਹਾਨੂੰ ਜਿਸ ਤਰ੍ਹਾਂ ਆਪਣਾ ਨੰਬਰ ਆ ਉਹ ਫੀਡ ਕਰਕੇ ਦਿਖਾਉਣਾ ਜੀ।
ਨੰਬਰ ਫੀਡ ਕਰਨ ਤੋਂ ਉਹ ਨੰਬਰ ਤੁਸੀਂ ਉਹ ਵਾਲਾ ਫੀਡ ਕਰਨਾ ਜੀ ਜਿਹੜਾ ਤੁਹਾਡਾ ਗੈਸ ਏਜੰਸੀ ਦੇ ਨਾਲ ਰਜਿਸਟਰਡ ਹੈ ਜੀ। ਆਹ ਦੇਖੋ ਜੀ, ਉਸ ਤੋਂ ਬਾਅਦ ਨੰਬਰ ਜਿਹੜਾ ਹੈਗਾ ਕਰਨ ਤੋਂ ਬਾਅਦ ਤੁਹਾਨੂੰ ਇੱਕ OTP ਆਊਗਾ ਜੀ, ਠੀਕ ਹੈ ਜੀ, ਤੁਹਾਡੇ ਰਜਿਸਟਰਡ ਮੋਬਾਈਲ ਨੰਬਰ 'ਤੇ ਜੀ। ਉਹ OTP ਤੁਸੀਂ ਫਿਲ ਕਰ ਦੇਣਾ। ਉਹਦੇ ਥੱਲੇ ਇੱਕ WhatsApp ਅਤੇ SMS ਦੀ ਜਿਹੜੀ ਹੈਗੀ ਆਪਸ਼ਨ ਦਿੱਤੀ ਉਹ, ਜੇ ਤੁਸੀਂ ਦੋਨੋਂ ਚਾਹੋ ਤਾਂ ਰੱਖਣੀਆਂ ਰੱਖ ਸਕਦੇ ਹੋ ਜੀ, ਜੇ ਨਹੀਂ ਰੱਖਣੀਆਂ ਚਾਹੁੰਦੇ ਤਾਂ ਤੁਸੀਂ ਨਹੀਂ, ਇੱਕ ਉਹਨਾਂ ਦੇ ਵਿੱਚੋਂ ਇੱਕ ਰੱਖ ਸਕਦੇ ਹੋ, SMS ਵਾਲੀ ਰੱਖ ਸਕਦੇ ਹੋ। ਉਸ ਤੋਂ ਥੱਲੇ ਜਿਹੜੀ ਹੈਗੀ ਹੈ ਪ੍ਰਾਈਵੇਸੀ ਪਾਲਿਸੀ ਸਰਵਿਸ ਦੀ ਇੱਕ ਬਾਕਸ ਆਊਗਾ ਜੀ ਕੁਛ ਇਸ ਤਰ੍ਹਾਂ ਦਾ, ਇਹਨੂੰ ਤੁਸੀਂ ਕਲਿੱਕ ਕਰ ਦੇਣਾ ਜੀ। ਇਸ ਨੂੰ ਕਲਿੱਕ ਕਰਨ ਤੋਂ ਬਾਅਦ ਕ੍ਰੀਏਟ ਅਕਾਊਂਟ ਦੀ ਜਿਹੜੀ ਹੈਗੀ ਆ ਆਪਸ਼ਨ ਤੁਹਾਡੇ ਕੋਲੇ ਉਹ ਆਏਗੀ ਜੀ। ਆਹ ਦੇਖੋ ਜੀ, ਠੀਕ ਹੈ ਜੀ, ਕ੍ਰੀਏਟ। ਇਸ ਤੋਂ ਅੱਗੇ ਜਦੋਂ ਜਾਓਗੇ ਤਾਂ ਆਹ ਵਾਲਾ ਪੇਜ ਤੁਹਾਨੂੰ ਮਿਲੂਗਾ ਜੀ। ਇੱਥੇ ਤੁਸੀਂ ਆਪਣਾ ਇੱਕ ਪਿੰਨ ਸੈੱਟ ਕਰਨਾ ਜੀ, ਠੀਕ ਹੈ ਜੀ। ਇਸ ਦੇ ਵਿੱਚ ਤੁਸੀਂ ਇੱਕ ਆਪਦਾ ਪਿੰਨ ਸੈੱਟ ਕਰਨਾ ਜੀ। ਪਿੰਨ ਸੈੱਟ ਕਰਨ ਤੋਂ ਬਾਅਦ ਤੁਸੀਂ ਆਪਦਾ ਇੱਥੇ ਪਿੰਨ ਜਦੋਂ ਐਂਟਰ ਕਰੋਗੇ ਜੀ, ਜੋ ਵੀ ਤੁਹਾਡਾ ਪਿੰਨ, ਜਿਸ ਤਰ੍ਹਾਂ ਮੇਰਾ ਪਿੰਨ ਮੈਂ ਤੁਹਾਨੂੰ ਐਂਟਰ ਕਰਕੇ ਇਹਨੂੰ ਅੱਗੇ, ਆਹ ਦੇਖੋ, ਪਿੰਨ ਐਂਟਰ ਕਰਨ ਦੇ ਬਾਅਦ ਹੀ ਤੁਹਾਨੂੰ ਆਹ ਵਾਲਾ ਜਿਹੜਾ ਹੈਗੀ ਆ ਉਹ ਸਕਰੀਨ ਦੇ ਉੱਪਰ ਇਸ ਤਰ੍ਹਾਂ ਦੇਖਣ ਨੂੰ ਐਪਲੀਕੇਸ਼ਨ ਜਿਹੜੀ ਇੱਕ ਵਾਰ ਓਪਨ ਹੋਏਗੀ ਜੀ। ਇਸ ਤੋਂ ਬਾਅਦ ਤੁਸੀਂ ਜਾਣਾ ਜੀ ਇੱਥੇ ਨੀਚੇ click here to check LPG price। ਇੱਥੇ ਤੁਸੀਂ ਪ੍ਰਾਈਜ਼ ਵੀ ਜਿਹੜਾ ਹੈਗਾ ਉਹ ਚੈੱਕ ਕਰ ਸਕਦੇ ਹੋ ਵੀ ਸਿਲੰਡਰ ਦਾ ਇਸ ਟਾਈਮ 'ਤੇ ਕੀ ਪ੍ਰਾਈਜ਼ ਚੱਲਦਾ ਪਿਆ ਜੀ। ਉਸ ਤੋਂ ਥੱਲੇ ਆ ਗਿਆ ਜੀ book cylinder, eKYC, emergency and view more। ਅਗਰ ਤੁਸੀਂ ਵਿਊ ਮੋਰ 'ਤੇ ਜਾਓਗੇ ਤਾਂ ਤਾਂ ਵੀ ਤੁਹਾਡੇ ਤੋਂ ਇਹ eKYC ਦਾ ਇੱਕ ਪੌਪ ਅਪ ਤੁਹਾਨੂੰ ਛੋਟਾ ਜਿਹਾ ਆਊਗਾ ਜੀ। ਮੇਰਾ ਇੱਥੇ ਨਹੀਂ ਆਊਗਾ ਕਿਉਂਕਿ ਮੈਂ eKYC ਕਰ ਚੁੱਕਿਆ ਜੀ, ਠੀਕ ਹੈ ਜੀ। ਜਾਂ ਤੁਸੀਂ ਜਿਹੜਾ ਇਹ eKYC ਦਾ ਇੱਕ ਅਲੱਗ ਤੋਂ ਹੀ ਆਪਸ਼ਨ ਦਿੱਤੀ ਹੋਈ, ਇਹ 'ਤੇ ਕਲਿੱਕ ਕਰੋਗੇ ਤਾਂ ਤਾਂ ਵੀ ਤੁਹਾਨੂੰ ਜਿਹੜਾ ਹੈਗਾ eKYC ਵਾਲਾ ਇੱਕ ਪੌਪ ਅਪ ਓਪਨ ਹੋਏਗਾ ਜੀ। ਵਿਊ ਮੋਰ 'ਤੇ ਤੁਸੀਂ ਜਾਓਗੇ ਤਾਂ ਜੀ ਕਲਿੱਕ ਕਰੋਗੇ ਤਾਂ ਆਹ ਦੇਖੋ ਜੀ, ਅੱਗੇ ਤੁਹਾਡਾ ਜਿਹੜਾ ਅਕਾਊਂਟ ਹੈ ਉਹ ਓਪਨ ਹੋ ਜਾਂਦਾ ਜੀ, ਜਿਸ ਦੇ ਵਿੱਚ ਤੁਹਾਡਾ ਜਿਹੜਾ ਹੈਗਾ ਸਾਰਾ ਤੁਹਾਡਾ ਡੀਲਰ ਦਾ ਨਾਮ ਅਤੇ ਉਸ ਦਾ ਫੋਨ ਨੰਬਰ ਅਤੇ ਤੁਹਾਡੀ ਜਿਹੜੀ ਹੈਗੀ ਬੁਕਿੰਗ ਕਰਨ ਦਾ, ਬੁਕਿੰਗ ਦਾ ਤਾਂ ਤੁਸੀਂ ਪਿੱਛੇ ਹੀ ਕਰ ਸਕਦੇ ਹੋ। ਇੱਥੇ ਤੁਹਾਡੀ ਪੂਰੀ ਡਿਟੇਲ ਖੁੱਲ੍ਹ ਜਾਂਦੀ ਹੈ ਜੀ, ਕਿਸ ਨਾਮ 'ਤੇ ਤੁਹਾਡੀ ਕਾਪੀ ਹੈ ਜੀ ਅਤੇ ਕਿਹੜਾ ਤੁਹਾਡਾ ਡੀਲਰ ਹੈ ਜੀ। ਇੱਥੇ ਇਹ ਦੇਖੋ, eKYC ਜਿਹੜੀ ਹੈਗੀ ਹੈ ਮੇਰੀ ਆਲਰੇਡੀ ਹੋ ਚੁੱਕੀ ਹੈ ਜੀ। ਜੇ ਤੁਹਾਨੂੰ ਦਿਖਾਵਾਂ ਤਾਂ ਆਹ ਦੇਖੋ ਜੀ, biometric authentication already completed on 2 December 2025। ਕੁਝ 3-4 ਦਿਨ ਹੀ ਪਹਿਲਾਂ ਮੈਂ ਇਹ ਜਿਹੜੀ ਹੈਗੀ ਆ eKYC ਕੀਤੀ ਹੈ ਜੀ।
ਇਹਦੇ ਵਿੱਚ ਕੀ ਹੈ ਜੀ ਕਿ ਮੈਂ ਤਾਂ ਇਹ ਸਾਰਾ ਕੁਝ ਕਰ ਚੁੱਕਿਆ ਜੀ, ਠੀਕ ਹੈ ਜੀ, ਕਿਉਂਕਿ ਮੇਰੇ ਕੋਲੇ ਹੁਣ ਇਹ ਪੌਪ ਅਪ ਨਹੀਂ ਸ਼ੋ ਹੋਏਗਾ ਜੀ, ਠੀਕ ਆ। ਤੁਸੀਂ ਜਦੋਂ eKYC 'ਤੇ ਕਲਿੱਕ ਕਰੋਗੇ ਜੀ, eKYC 'ਤੇ ਕਲਿੱਕ ਕਰਨ ਤੋਂ ਬਾਅਦ ਜਦੋਂ ਉਹਦਾ ਪੌਪ ਅਪ ਆਏਗਾ ਜੀ, ਉਸ ਤੋਂ ਬਾਅਦ ਇੱਕ ਛੋਟਾ ਜਿਹਾ ਪੇਜ ਆਏਗਾ ਜਿਸ ਦੇ ਉੱਪਰ ਤੁਹਾਨੂੰ ਸਾਰੀਆਂ ਸਰਵਿਸ ਤੇ ਉਹ ਜਿਹੜਾ ਰੀਡ ਕਰਨ ਲਈ ਉਹ ਆਖੇਗਾ। ਜੇ ਤੁਸੀਂ ਉਹ ਪੜ੍ਹਨੀ ਆ ਤਾਂ ਪੜ੍ਹ ਲਿਓ ਜੀ, ਨਹੀਂ ਤਾਂ ਤੁਸੀਂ ਕੀ ਕਰਨਾ ਜੀ, ਉਸ ਦੇ ਨੀਚੇ ਇੱਕ ਟਿਕ ਮਾਰਕ ਬਾਕਸ, ਜਿਸ ਤਰ੍ਹਾਂ ਆਪਾਂ ਪਿੱਛੇ ਕੀਤਾ ਹੈਗਾ ਰਜਿਸਟ੍ਰੇਸ਼ਨ ਕਰਨ ਵੇਲੇ ਇਸ ਐਪਲੀਕੇਸ਼ਨ ਦੇ ਵਿੱਚ ਲੌਗਇਨ ਕਰਨ ਦੇ ਟਾਈਮ, ਉਸ ਤਰ੍ਹਾਂ ਦਾ ਇੱਕ ਚੈੱਕ ਬਾਕਸ ਦਿੱਤਾ ਹੋਊਗਾ ਜੀ। ਉਸ 'ਤੇ ਕਲਿੱਕ ਕਰਕੇ ਜਦੋਂ ਤੁਸੀਂ ਨੈਕਸਟ ਕਰੋਗੇ ਜੀ, ਉਸ ਟਾਈਮ 'ਤੇ ਆਪਣੇ ਆਪ ਜਿਹੜੀ ਐਪਲੀਕੇਸ਼ਨ ਮੈਂ ਤੁਹਾਨੂੰ ਇੱਥੇ ਦਿਖਾਈ ਸੀ ਜੀ, ਆਹ ਵਾਲੀ ਆਧਾਰ ਫੇਸ RD, ਠੀਕ ਹੈ ਜੀ, ਇਹ ਤੁਹਾਡੀ ਆਪਣੇ ਆਪ ਹੀ ਓਪਨ ਹੋ ਜਾਏਗੀ ਤੇ ਤੁਹਾਡਾ ਫੇਸ ਸਕੈਨ ਹੋ ਜਾਏਗਾ। ਅਗਰ ਤੁਸੀਂ ਕਿਸੇ ਤਰ੍ਹਾਂ ਦਾ ਕੋਈ ਮੋਬਾਇਲ ਨੰਬਰ ਲਿਆ ਜਾਂ ਕੋਈ ਉਹਦੇ ਕਿਸੇ ਤਰ੍ਹਾਂ ਦਾ ਕੋਈ ਹੋਰ ਅਪਡੇਟ ਕਰਵਾਇਆ ਤਾਂ ਮੋਬਾਇਲ 'ਤੇ ਹੀ ਅੱਜ ਕੱਲ੍ਹ ਕਰਦੇ ਆ ਜੀ। ਉਹ ਇੱਕ ਸਰਕਲ ਆਏਗਾ ਗੋਲ, ਉਹਦੇ ਵਿੱਚ ਤੁਹਾਡਾ ਜਿਹੜਾ ਚਿਹਰਾ ਉਹ ਵਿੱਚ ਉਹਦੇ ਤੁਸੀਂ ਪੂਰੀ ਤਰ੍ਹਾਂ ਸਹੀ ਢੰਗ ਨਾਲ ਲਿਆ ਕੇ ਉਹਨੂੰ, ਜਦੋਂ ਉਹ ਪਹਿਲਾਂ ਰੈੱਡ ਕਲਰ ਦਾ ਹੋਏਗਾ ਸਰਕਲ, ਜਦੋਂ ਉਹ ਗਰੀਨ ਹੋ ਜਾਏਗਾ ਤੇ ਤੁਸੀਂ ਜਸਟ ਇੱਕ ਨੋਰਮਲੀ ਜਿਵੇਂ ਆਪਾਂ ਪਲਕਾਂ ਨੂੰ ਇੱਕ ਵਾਰੀ ਝਮਕਦੇ ਹਾਂ ਜੀ, ਇਸ ਤਰ੍ਹਾਂ ਪਲਕਾਂ ਨੂੰ ਬੰਦ ਕਰਕੇ ਖੋਲ੍ਹਣਾ ਜੀ। ਨਾਲ ਦੀ ਨਾਲ ਤੁਹਾਡੀ ਫੋਟੋ ਹੈ ਜਿਹੜੀ ਉਹ ਕਲਿੱਕ ਹੋ ਜਾਏਗੀ। ਕਲਿੱਕ ਹੋਣ ਤੋਂ ਬਾਅਦ ਆਟੋਮੈਟਿਕਲੀ ਹੀ ਨਾਲ ਦੀ ਨਾਲ ਹੀ ਜਿਹੜਾ ਹੈਗਾ ਉਹ ਤੁਹਾਡਾ ਆ ਜਾਏਗਾ ਕਿ ਤੁਹਾਡੀ ਜਿਹੜੀ eKYC ਆ ਉਹ ਕੰਪਲੀਟ ਹੋ ਗਈ ਹੈ। ਇਹ ਇੰਨਾ ਕੁ ਪ੍ਰੋਸੈਸ ਹੈ ਜੀ। ਇਹ ਤੁਸੀਂ ਦੋਨੇ ਐਪਲੀਕੇਸ਼ਨਾਂ ਤੁਸੀਂ ਡਾਊਨਲੋਡ ਕਰਕੇ ਆਪਦੇ ਫੋਨ ਦੇ ਵਿੱਚ ਘਰ ਬੈਠੇ ਹੀ eKYC ਕਰ ਸਕਦੇ ਹੋ। ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।